ਜੈ ਬੀਬੜੀਆਂ ਮਾਈਆਂ ਦੀ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੰਦਰ ਦਾ ਨਵੀਨੀਕਰਨ ਸ਼ੁਰੂ ਹੋ ਗਿਆ ਹੈ। ਹਰ ਜਗ੍ਹਾ ਦਾ ਪੱਥਰ ਜਿਹੜਾ ਹੈ ਪੁਰਾਣਾ ਉਤਾਰ ਕੇ ਨਵਾਂ ਲਾਇਆ ਜਾਏਗਾ। ਸਾਰੇ ਕਾਰ ਸੇਵਕ ਇਹਦੇ ਵਿੱਚ ਹਿੱਸਾ ਲੈ ਰਹੇ ਹਨ। ਸਾਡੀ ਬੇਨਤੀ ਹੈ ਕਿ ਦਾਨੀ ਸ- ਸੱਜਣਾਂ ਨੂੰ, ਜੋ ਐਨ ਆਰ ਆਈ ਹੈ ਜਾਂ ਇਲਾਕੇ ਦੇ ਹੈ, ਵੀ ਵੱਧ ਤੋਂ ਵੱਧ ਦਾਨ ਕਰਕੇ ਸਹਿਯੋਗ ਕਰੋ ਤਾਂ ਜੋ ਮੰਦਰ ਨੂੰ ਵੱਧ ਤੋਂ ਵੱਧ ਸੁੰਦਰ ਬਣਾਇਆ ਜਾਵੇ। ਇਸ ਮੰਦਰ ਵਿੱਚ ਦਿੱਤਾ ਹੋਇਆ ਦਾਨ ਤੁਹਾਡਾ ਕਦੇ ਵਿਅਰਥ ਨਹੀਂ ਜਾਵੇਗਾ, ਕਿਉਂਕਿ ਇੱਥੇ ਨਿਗਾਹ ਬਹੁਤ ਜਲਦੀ ਬਣਦੀ ਹੈ, ਦਾਤਾਂ ਮਿਲਦੀਆਂ ਹਨ ਜਾਂ ਹੋਰ ਕਿਸਮ ਦੇ ਬਹੁਤ ਸਾਰੀਆਂ ਇੱਥੇ ਤੁਹਾਡੀਆਂ ਇੱਛਾ ਪੂਰੀਆਂ ਹੋਣਗੀਆਂ। ਕੈਨਰਾ ਬੈਂਕ ਤਪਾ ਵਿੱਚ ਮੰਦਰ ਦਾ ਖਾਤਾ ਖੁੱਲ੍ਹ ਗਿਆ ਹੈ, ਜਿਸ ਦੀ ਨੰਬਰ ਅਸੀਂ ਇਹਦੇ ਵਿੱਚ ਡਿਸਪਲੇ ਕਰ ਦਾਂਗੇ। ਕਿਰਪਾ ਕਰਕੇ ਦਾਨ ਦਿਓ ਅਤੇ ਮੰਦਰ ਨੂੰ ਵੱਧ ਤੋਂ ਵੱਧ ਸੁੰਦਰ ਬਣਾਉਣ ਵਿੱਚ ਸਹਿਯੋਗ ਕਰੋ। ਜੈ ਮਾਈਆਂ।
ਬੀਬੜੀਆਂ ਮਾਈਆਂ ਸਹਿਣਾ ਦਾ ਮੰਦਰ ਬਹੁਤ ਹੀ ਪੁਰਾਣਾ ਅਤੇ ਬਹੁਤ ਪ੍ਰਸਿੱਧ ਸ਼ਕਤੀ ਪੀਠ ਹੈ। ਇਸ ਮੰਦਰ ਉੱਤੇ ਅੱਜ ਟੁਕੜੀ ਅਤੇ ਪੱਥਰ ਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ, ਜਿਸ ਦਾ ਉਦਘਾਟਨ ਮਾਣਯੋਗ ਸਰਪੰਚ ਨਾਜ਼ਮ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਮੌਕੇ ਸਮੁੱਚੀ ਗ੍ਰਾਮ ਪੰਚਾਇਤ, ਸਹਿਕਾਰੀ ਸਭਾ ਦੇ ਪ੍ਰਧਾਨ ਨਾਜ਼ਮ, ਸਹਿਕਾਰੀ ਸਭਾ ਦੇ ਪ੍ਰਧਾਨ ਜੈ ਆਦਮ ਸਿੰਘ, ਕਿਸਾਨ ਯੂਨੀਅਨ ਆਗੂ, ਹੋਰ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ। ਮੰਦਰ ਉੱਤੇ ਕਾਫੀ ਵੱਡੀ ਪੱਧਰ ਤੇ ਖਰਚਾ ਆਉਣ ਦੀ ਸੰਭਾਵਨਾ ਹੈ। ਮੰਦਰ ਕੰਪਲੀਟ ਹੋਣ ਉਪਰੰਤ ਇੱਕ ਬਹੁਤ ਹੀ ਸੁੰਦਰ ਦਿੱਖ ਪ੍ਰਦਾਨ ਕਰੇਗਾ। ਸੋ ਇਹ ਸਾਰਾ ਕਾਰਜ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੀ ਪੂਰਾ ਹੋ ਸਕਦਾ ਹੈ। ਜੇ ਕਿਤੇ ਕਿਸੇ ਕੰਮ ਵਿੱਚ ਘਾਟ ਹੋਵੇ, ਕੋਈ ਵੀ ਬੰਦਾ ਬੇਝਿਜਕ ਆ ਕੇ ਦੱਸ ਸਕਦਾ ਹੈ, ਉਸ ਦਾ ਸਵਾਗਤ ਕੀਤਾ ਜਾਵੇਗਾ। ਧੰਨਵਾਦ ਜੀ।
ਹਾਂਜੀ, ਜਿਹੜਾ ਜੀ ਅੱਜ ਬੀਬੜੀਆਂ ਮਾਈਆਂ ਤੇ ਕੰਮ ਚੱਲ ਰਿਹਾ ਜੀ, ਇਹ ਕੀ ਕੀ ਕੰਮ ਚੱਲ ਰਿਹਾ, ਕੀ ਕਰ ਰਹੇ ਹੋ ਜੀ ਇਹਦੇ 'ਚ?
ਇਹ ਮੰਦਰ ਬੀਬੜੀਆਂ ਮਾਤਾ ਸਹਿਣਾ, ਇੱਥੇ ਕਾਰ ਸੇਵਾ ਚੱਲ ਰਹੀ ਹੈ ਪੱਥਰ ਦੀ। ਪੱਥਰ ਲਾ ਰਹੇ ਹਾਂ ਨਵਾਂ, ਸਾਰਾ ਪੁਰਾਣਾ ਪੱਟ ਕੇ ਨਵਾਂ ਲਾ ਰਹੇ ਹਾਂ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਦਾਨੀ ਸੱਜਣਾ ਨੂੰ ਵੀ ਜੇ ਕੋਈ ਦਾਨ ਕਰਨਾ ਚਾਹੁੰਦਾ ਮਾਤਾ ਬੀਬੜੀਆਂ ਤੇ, ਅਸੀਂ ਇਹਦਾ ਖਾਤਾ ਵੀ ਪਾ ਦਾਂਗੇ ਬੀਬੜੀਆਂ ਮਾਤਾ ਕਮੇਟੀ ਦਾ ਜਿਹੜਾ ਨਵਾਂ ਖੁੱਲ੍ਹਿਆ। ਤੇ ਜੇ ਕੋਈ ਆ ਕੇ ਦੇਣਾ ਚਾਹੁੰਦਾ ਜਾਂ ਗੱਲੇ 'ਚ ਪਾਉਣਾ ਚਾਹੁੰਦਾ, ਜੋ ਵੀ ਮਤਲਬ ਜਿਹੜੇ ਹਿਸਾਬ ਨਾਲ ਵੀ ਦਾਨ ਕਰਨਾ ਚਾਹੁੰਦਾ, ਵੱਧ ਤੋਂ ਵੱਧ ਦਾਨ ਕਰਨ। ਬੇਨਤੀ ਕਰਦੇ ਹਾਂ ਕਿ ਸਾਰੀ ਕਮੇਟੀ ਵੱਲੋਂ ਕਿ ਮਾਤਾ ਦੇ ਜਿਹੜਾ ਵੀ ਤੁਹਾਡਾ ਦਾਨ ਆ, ਜਿਹੜਾ ਦਿੱਤਾ ਜਾਊਗਾ, ਸਹੀ ਪੈਸੇ ਲੱਗਣਗੇ। ਜਿੱਥੇ ਜ਼ਰੂਰਤ ਹੋਈ ਉੱਥੇ ਪੈਸਾ ਲਾਉਂਗੇ, ਫਾਲਤੂ ਕੋਈ ਪੈਸਾ ਖਰਾਬ ਨਹੀਂ ਕੀਤਾ ਜਾਊਗਾ।
ਇਸ ਕਰਕੇ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਸਾਰੀ ਕਮੇਟੀ ਵੱਲੋਂ ਵੀ ਜੇ ਕੋਈ ਦਾਨੀ ਸੱਜਣ ਚਾਹੇ ਵਿਦੇਸ਼ਾਂ 'ਚ ਬੈਠੇ ਨੇ, ਚਾਹੇ ਕੋਈ ਸ਼ਹਿਰਾਂ 'ਚ ਬੈਠੇ ਨੇ, ਜਾਂ ਕੋਈ ਪਿੰਡ ਦਾ ਦਾਨੀ ਸੱਜਣ ਕੋਈ ਦਾਨ ਕਰਨਾ ਚਾਹੁੰਦਾ, ਉਹ ਵੱਧ ਤੋਂ ਵੱਧ ਦਾਨ ਕਰਨ ਜੀ, ਕਿਉਂਕਿ ਉਹ ਪੱਥਰ ਦਾ ਕੰਮ ਚੱਲ ਰਿਹਾ ਇੱਥੇ। ਮਾਤਾ ਦਾ ਸੋਹਣਾ ਮੰਦਿਰ ਬਣ ਜਾਣਾ ਅਤੇ ਬੜੀ ਸੰਗਤ ਆਉਂਦੀ ਹੈ ਇੱਥੇ। ਸਾਰੇ ਹੀ ਪ੍ਰਬੰਧ ਆ ਲੰਗਰ ਦਾ ਵੀ, ਹੋਰ ਵੀ, ਜਾਣੀ ਕਿ ਜਿੰਨੇ ਵੀ ਮਤਲਬ ਮੇਲਾ ਲੱਗਦੇ ਆ ਦੋ ਸਾਲ ਦੇ ਵਿੱਚ, ਸਾਰਾ ਪ੍ਰਬੰਧ ਕਰ ਰਹੇ ਹਾਂ। ਕੋਈ ਵੀ ਪੈਸਾ ਗਲਤ ਨਹੀਂ ਲੱਗੂਗਾ, ਇਸ ਕਰਕੇ ਵੱਧ ਤੋਂ ਵੱਧ ਦਾਨ ਕੀਤਾ ਜਾਵੇ।
ਜੈ ਬੀਬੜੀਆਂ ਮਾਈਆਂ ਸਤਿਆਮਾਨ। ਇਸ ਅੱਜ ਜੀ ਮੰਦਰ ਦੀ ਕਾਰ ਸੇਵਾ ਸ਼ੁਰੂ ਹੋਈ ਹੈ, ਨਵੀਨੀਕਰਨ ਸ਼ੁਰੂ ਹੋਇਆ, ਕਿਉਂਕਿ ਮੰਦਰ ਨੂੰ ਬਹੁਤ ਸੁੰਦਰ ਬਣਾਇਆ ਜਾ ਰਿਹਾ। ਪਹਿਲਾਂ ਜੋ ਪੱਥਰ ਲੱਗਿਆ ਸੀ ਉਹ ਟੁੱਟ ਚੁੱਕਿਆ ਸੀਗਾ ਤੇ ਨਵੇਂ ਡਿਜ਼ਾਈਨ ਦਾ ਪੱਥਰ ਲਾਇਆ ਜਾ ਰਿਹਾ। ਅਸੀਂ ਸੰਗਤ ਨੂੰ, ਜਿਹਤੇ ਬੀਬੜੀਆਂ ਮਾਈਆਂ ਦੀ ਮਹਾਨ ਕਿਰਪਾ ਸੰਗਤ ਤੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਹਿੱਸਾ ਪਾਓ, ਸਹਿਯੋਗ ਕਰੋ, ਕਿਉਂਕਿ ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਪੱਥਰ ਲੱਗਣਾ। ਕਾਰ ਸੇਵਾ ਵੀ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਣੀ ਆ। ਐਨ ਆਰ I ਭਰਾਵਾਂ ਨੂੰ, ਸ਼ਰਧਾਲੂ ਵੀਰਾਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਵੱਧ ਤੋਂ ਵੱਧ ਦਾਨ ਹਿੱਸਾ ਪਾਇਆ ਜਾਵੇ। ਡਾਕਟਰ ਸਾਹਿਬ ਨੇ ਜਿਵੇਂ ਦੱਸਿਆ, ਜਿਹੜਾ ਅਸੀਂ ਖਾਤਾ ਗਾ ਉਹਦਾ ਨੰਬਰ ਵੀ ਪਾ ਦੇਵਾਂਗੇ, ਖਾਤੇ 'ਚ ਵੀ ਪਾ ਸਕਦੇ ਹੋ, ਆ ਕੇ ਵੀ ਦੇ ਸਕਦੇ ਹੋ, ਦੇਖ ਵੀ ਸਕਦੇ ਹੋ ਆ ਕੇ ਕੋਈ ਵੀ ਵੀ ਇੱਥੇ ਬਹੁਤ ਵਧੀਆ ਕਾਰ ਸੇਵਾ ਚੱਲ ਰਹੀ ਆ। ਪਾਰਕ ਬਣਾਏ ਗਏ ਆ, ਉਦੋਂ ਬਾਅਦ ਬਾਥਰੂਮ ਬਣਾਏ ਜਾਣਗੇ। ਸੰਗਤਾਂ ਦੇ ਦੀ ਸਹੂਲਤ ਲਈ ਵੱਧ ਤੋਂ ਵੱਧ ਇੱਥੇ ਕਾਰ ਸੇਵਾ ਚੱਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।